ਪਤੀ, ਫਰੈਂਡ ਮੋਟੀ ਮੈਂਸ ਕਹਿ ਕੇ ਬੁਲਾਉਂਦੇ ਨੇ। ਇੱਕ ਦੋ ਭੈਣਾਂ ਦੇ ਮੈਨੂੰ ਕਮੈਂਟ ਆਏ ਕਿ ਮੇਰੇ ਪਤੀ ਮੈਨੂੰ ਮੋਟਾਪੇ ਤੋਂ ਇੰਨਾ ਨਾ ਚਿੜਾਉਂਦੇ ਨੇ, ਮੈਨੂੰ ਕਹਿੰਦੇ ਨੇ ਵੀ ਤੂੰ ਤਾਂ ਹਨਾ ਮੋਟੀ ਭੈ ਮੈਂਸ ਵਰਗੀ ਹੋਈ ਪਈ ਹੈ। ਅਤੇ ਕਈ ਭੈਣ ਭਰਾਵਾਂ ਦੇ ਨਾ ਇਸੇ ਕਰਕੇ ਰਿਸ਼ਤੇ ਵੀ ਟੁੱਟ ਰਹੇ ਨੇ, ਕਿਉਂਕਿ ਹਰ ਇੱਕ ਨੂੰ ਅੱਜ ਕੱਲ੍ਹ ਪਤਲੀ ਸਲਿਮ ਹੈ ਨਾ, ਜਿਹੜੀ ਕਿ ਨਾਲ ਜਾਂਦੀ ਸੋਹਣੀ ਲੱਗੇ, ਵਾਈਫ ਪਸੰਦ ਹੈਗੀ। ਇਸੇ ਤਰੀਕੇ ਨਾਲ ਲੜਕੀਆਂ ਦਾ ਵੀ ਹੈਗਾ। ਦੇਖੋ, ਇਹ ਮੋਟਾਪਾ ਹੋਣਾ ਕਿਸੇ ਦੇ ਵੱਸ ਦੀ ਗੱਲ ਨਹੀਂ ਹੈਗੀ, ਕਿਉਂਕਿ ਇਹ ਚਰਬੀ ਜਦੋਂ ਇੱਕ ਵਾਰੀ ਵਧਣ ਲੱਗ ਜਾਂਦੀ ਹੈ ਤਾਂ ਇਸ ਨੂੰ ਕੰਟਰੋਲ ਕਰਨਾ ਥੋੜ੍ਹਾ ਜਿਹਾ ਮੁਸ਼ਕਿਲ ਹੋ ਜਾਂਦਾ, ਪਰ ਨਾਮੁਮਕਿਨ ਵੀ ਨਹੀਂ। ਅਗਰ ਆਪਾਂ ਆਪਣੇ ਸਰੀਰ ਵੱਲ ਥੋੜ੍ਹਾ ਜਿਹਾ ਧਿਆਨ ਦੇਈਏ ਨਾ, ਤਾਂ ਆਪਾਂ ਇਸ ਨੂੰ ਬਚ ਸਕਦੇ ਹਾਂ ਅਤੇ ਆਪਣੇ ਰਿਸ਼ਤਿਆਂ ਨੂੰ ਵੀ ਬਚਾ ਸਕਦੇ ਹਾਂ। ਬਾਕੀ ਕਹਿੰਦੇ ਨੇ, ਕਹਿੰਦੇ ਸੂਰਤ ਨਾਲੋਂ ਸੀਰਤ ਨੂੰ ਪਿਆਰ ਕਰਨਾ ਬਹੁਤ ਜ਼ਰੂਰੀ ਹੈ। ਅੱਜ ਮੈਂ ਤੁਹਾਨੂੰ ਇੱਕ ਅਜਿਹੀ ਚੀਜ਼ ਦੱਸੂੰਗੀ ਜਿਹੜੀ ਕਿ ਤੁਹਾਡਾ ਮੋਟਾਪੇ ਨੂੰ ਬਹੁਤ ਜਲਦੀ ਠੀਕ ਕਰੇਗੀ। ਇਹ ਚੀਜ਼ ਤੁਹਾਨੂੰ ਬਾਹਰੋਂ ਅਗਰ ਤੁਸੀਂ ਕਿਤੋਂ ਵੀ ਲਵੋਗੇ ਨਾ, ਤਾਂ ਤੁਹਾਨੂੰ ਹਜ਼ਾਰਾਂ ਰੁਪਏ ਲਗਾਉਣੇ ਪੈਣਗੇ ਅਤੇ ਨਾਲੇ ਤੁਹਾਨੂੰ ਕੈਮੀਕਲ ਵੀ ਹੋਵੇਗਾ। ਸ਼ੁਰੂ ਤੋਂ ਲੈ ਕੇ ਐਂਡ ਤੱਕ ਵੀਡੀਓ ਨੂੰ ਜ਼ਰੂਰ ਦੇਖਣਾ, ਸਕਿੱਪ ਨਾ ਕਰਨਾ, ਕਿਉਂਕਿ ਫਿਰ ਤੁਹਾਨੂੰ ਪਤਾ ਨਹੀਂ ਲੱਗਣਾ ਵੀ ਆਪਣੇ ਕੀ ਕੀ ਪਾਇਆ, ਕੀ ਕੀ ਦਾ ਇਹ ਚੀਜ਼ ਨੂੰ ਵਰਤਣਾ ਹੈਗਾ। ਸਿਰਫ ਕੁਝ ਹੀ ਦਿਨਾਂ ਦੀ ਗੱਲ ਹੈ, ਇੱਕ ਮਹੀਨੇ ਦੇ ਵਿੱਚ ਤੁਹਾਡੇ ਸਾਰੇ ਫਰੈਂਡ, ਤੁਹਾਡੀ ਵਾਈਫ, ਤੁਹਾਡਾ ਹਸਬੈਂਡ ਤੁਹਾਡੀ ਤਾਰੀਫ ਕਰੇਗਾ, ਕਿਉਂਕਿ ਕਹਿੰਦੇ ਨੇ ਜਦੋਂ ਲਾਈਫ ਸਟਾਈਲ ਆਪਾਂ ਥੋੜ੍ਹਾ ਜਿਹਾ ਚੇਂਜ ਕਰਦੇ ਆ ਨਾ, ਤੁਹਾਨੂੰ ਖਾਣਾ ਛੱਡਣ ਦੀ ਲੋੜ ਨਹੀਂ, ਤੁਹਾਨੂੰ ਜਿੰਮ ਜਾਣ ਦੀ ਲੋੜ ਨਹੀਂ, ਤੁਹਾਨੂੰ ਕੋਈ ਵੀ ਵਰਕਆਊਟ ਕਰਨ ਦੀ ਇੰਨੀ ਜ਼ਰੂਰਤ ਨਹੀਂ। ਇਹ ਕੁਝ ਚੀਜ਼ਾਂ ਅੱਜ ਮੈਂ ਤੁਹਾਨੂੰ ਦੱਸੂੰਗੀ ਕਿਵੇਂ ਪੀਣੀਆਂ ਨੇ, ਕਿਵੇਂ ਲੈਣੀਆਂ ਨੇ, ਜਿਹਨੂੰ ਲੈ ਕੇ ਤੁਸੀਂ ਆਪਣਾ ਵਜ਼ਨ ਘਟਾ ਸਕਦੇ ਹੋ। ਇਹ ਮੇਰੀ ਇੱਕ ਸੌ ਇੱਕ ਪਰਸੈਂਟ ਗਰੰਟੀ ਹੈ ਕਿ ਤੁਹਾਡਾ ਵਜ਼ਨ ਜ਼ਰੂਰ ਘਟੇਗਾ ਅਗਰ ਤੁਸੀਂ ਮੇਰੇ ਦੱਸੇ ਤਰੀਕੇ ਅਨੁਸਾਰ ਇਸ ਚੀਜ਼ ਨੂੰ ਲਵੋਗੇ। ਇਹ ਬਹੁਤ ਹੀ ਹੈਲਦੀ ਹੈ, ਕੋਈ ਇਹਦਾ ਸਾਈਡ ਇਫੈਕਟ ਨਹੀਂ, ਕਿਉਂਕਿ ਕਈ ਵਾਰੀ ਆਪਣੇ ਮਨ ਦੇ ਵਿੱਚ ਹੁੰਦਾ ਕਿ ਮੈਨੂੰ ਇਸ ਚੀਜ਼ ਦਾ ਕੋਈ ਸਾਈਡ ਇਫੈਕਟ ਤਾਂ ਨਹੀਂ ਹੋਏਗਾ। ਤੁਹਾਨੂੰ ਇਸ ਚੀਜ਼ ਦਾ ਕੋਈ ਸਾਈਡ ਇਫੈਕਟ ਨਹੀਂ। ਤੇ ਆਓ ਆਪਾਂ ਜਾਣਦੇ ਹਾਂ ਇਹ ਕੀ ਚੀਜ਼ ਹੈ ਤੇ ਕਿਵੇਂ ਆਪਾਂ ਨੇ ਇਹ ਲੈਣੀ ਹੈ, ਤਿਆਰ ਕਰਨੀ ਵੀ ਮੈਂ ਤੁਹਾਨੂੰ ਦੱਸੂੰਗੀ, ਮਾਤਰਾ ਵੀ ਤੁਹਾਨੂੰ ਦੱਸੂੰਗੀ। ਤੇ ਆਓ ਆਪਾਂ ਜਾਣਦੇ ਹਾਂ।
ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਇੱਕ ਅਜਿਹੀ ਚੀਜ਼ ਜਿਹਨੂੰ ਪੀ ਕੇ ਤੇ ਜਿਹਨੂੰ ਦੇਖ ਕੇ ਹੋ ਜਾਓਗੇ ਤੁਸੀਂ ਸਾਰੇ ਮੇਰੇ ਮੁਰੀਦ, ਮਤਲਬ ਕਿ ਮੇਰੇ ਫੈਨ। ਵੈਸੇ ਪਿਆਰ ਤਾਂ ਤੁਸੀਂ ਪਹਿਲੇ ਬਹੁਤ ਸਾਰੇ ਭੈਣ ਭਰਾ ਕਰਦੇ ਹੋ, ਪਰ ਅੱਜ ਮੈਂ ਤੁਹਾਡੀ ਸਿਹਤ ਵਾਸਤੇ ਇੱਕ ਅਜਿਹੀ ਚੀਜ਼ ਲੈ ਕੇ ਆਈ ਹਾਂ ਕਿ ਤੁਸੀਂ ਹੈਰਾਨ ਹੋ ਜਾਓਗੇ ਇਸ ਚੀਜ਼ ਦੇ ਰਿਜ਼ਲਟ ਦੇਖ ਕੇ। ਖੁਦ ਸਾਡੇ ਮੰਮੀ ਤਿੰਨ ਚਾਰ ਦਿਨ ਤੋਂ ਇਸ ਚੀਜ਼ ਨੂੰ ਹਨਾ ਵਰਤ ਰਹੇ ਨੇ। ਉਹ ਕਬਜ਼ ਦੀ ਦਵਾਈ ਵੀ ਲੈਂਦੇ ਸੀ, ਸਾਰੇ ਸਰੀਰ ਦੇ ਵਿੱਚ ਪੇਨ ਹੁੰਦੀ ਸੀ, ਉਸ ਚੀਜ਼ ਦੀ ਵੀ ਦਵਾਈ ਲੈਂਦੇ ਸੀ। ਹਰ ਟਾਈਮ ਉਹਨਾਂ ਨੂੰ ਇਦਾਂ ਹੁੰਦਾ ਸੀ ਵੀ ਭੁੱਖ ਨਹੀਂ ਲੱਗੀ, ਬਦਹਜ਼ਮੀ ਵਾਂਗੂ। ਤੇ ਖੁਦ ਮੇਰੇ ਹਸਬੈਂਡ ਜੀ ਵੀ ਨੂੰ ਵੀ ਮੈਂ ਇਹ ਚੀਜ਼ ਪੰਦਰਾਂ ਵੀਹ ਦਿਨ, ਇੱਕ ਸੌਰੀ ਇੱਕ ਮਹੀਨੇ ਤੋਂ ਹੀ ਹਨਾ ਦੇ ਰਹੀ ਹੈਗੀ। ਉਹਨਾਂ ਦਾ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਵੀ ਛੇ ਸੱਤ ਕਿਲੋ ਤਾਂ ਉਹਨਾਂ ਦਾ weight ਹੈ ਜਿਹੜਾ ਉਹ ਮਤਲਬ ਕਿ ਘਟ ਗਿਆ, ਵਜ਼ਨ ਘਟ ਗਿਆ ਉਹਨਾਂ ਦਾ। ਤੇ ਦੂਸਰਾ ਉਹਨਾਂ ਦਾ ਨਾ ਪੇਟ ਬਹੁਤ ਭਾਰੀ ਰਹਿੰਦਾ ਸੀ, ਖਾਣਾ ਖਾਣ ਤੋਂ ਬਾਅਦ ਨਾ ਇਦਾਂ ਹੁੰਦਾ ਸੀ ਵੀ ਜਿਵੇਂ ਗੈਸ ਜੀ ਬਣੀ ਹੁੰਦੀ ਆ, ਜਾਂ ਇੱਕ ਸਾਈਡ ਤੇ ਨਾ ਲੀਵਰ ਦੇ ਲੱਗ ਜਗ੍ਹਾ ਆਪਣੀ, ਜਿਵੇਂ ਅੱਜ ਕੱਲ ਪੰਜਾਬੀਆਂ ਦੇ ਨਾ ਹਰੇਕ ਦੀ ਫੈਟੀ ਲੀਵਰ ਹੋਇਆ ਪਿਆ। ਅਗਰ ਤੁਸੀਂ ਸੌ ਬੈਠੇ ਹੋ ਨਾ, ਉਹਨਾਂ ਦੇ ਵਿੱਚੋਂ ਟੈਸਟ ਕਰਾਓਗੇ ਤਾਂ ਨੜਿੰਨਵੇਂ ਦੇ ਤੁਹਾਡੇ ਫੈਟੀ ਲੀਵਰ ਆਉਣਗੇ। ਹੁਣ ਤਾਂ ਮੇਰੀਆਂ ਭੈਣਾਂ ਨੂੰ ਵੀ ਹੋ ਜਾਂਦਾ, ਪਹਿਲਾਂ ਕਹਿੰਦੇ ਸੀ ਵੀ ਜਿਹੜਾ ਸ਼ਰਾਬ ਪੀਂਦਾ ਨਾ ਵੀ ਉਹਦਾ ਲੀਵਰ ਹੈ ਜਿਹੜਾ ਫੈਟੀ ਹੁੰਦਾ। ਨਹੀਂ, ਇਹ ਆਪਣੀ ਨਾ ਖਾਣ ਪੀਣ ਕਰਕੇ ਹੀ ਆਪਣੇ ਲੀਵਰ ਫੈਟੀ ਹੁੰਦੇ ਨੇ, ਕਿਉਂਕਿ ਆਪਾਂ ਨਾ ਜ਼ਿਆਦਾ ਕੋਲਡ ਡਰਿੰਕ, ਮੈਦੇ ਤੋਂ ਬਣੀਆਂ, ਫਾਸਟ ਫੂਡ, ਜਿਹੜੇ ਕਿ ਆਪਣੇ ਬੇਕਰੀ ਵਗੈਰਾ ਦੀਆਂ ਆਈਟਮਾਂ ਜਿਹੜੀਆਂ ਵੀ ਹੈਗੀਆਂ ਨੇ ਖਾਂਦੇ ਹਾਂ, ਇਹਦੇ ਨਾਲ ਹੁੰਦਾ। ਅੱਜ ਮੈਂ ਤੁਹਾਨੂੰ ਇੱਕ ਅਜਿਹੀ ਚੀਜ਼ ਦੱਸੂੰਗੀ, ਨਾ ਤਾਂ ਤੁਹਾਨੂੰ ਹਨਾ ਖਾਣਾ ਦੇਖੋ ਥੋੜਾ ਜਿਹਾ ਕੰਟਰੋਲ ਕਰਨਾ ਪਊਗਾ, ਛੱਡਣ ਦੀ ਜ਼ਰੂਰਤ ਨਹੀਂ, ਜੋ ਤੁਸੀਂ ਖਾਂਦੇ ਹੋ ਉਹੀ ਚੀਜ਼ਾਂ ਖਾਓ। ਨਾ ਤੁਹਾਨੂੰ ਕੋਈ ਕੜਵੀ ਚੀਜ਼ ਖਾਣ ਦੀ ਜ਼ਰੂਰਤ ਹੈ, ਨਾ ਤੁਹਾਨੂੰ ਹਨਾ ਜਿੰਮ ਜਾਣ ਦੀ ਜ਼ਰੂਰਤ ਹੈ। ਤੁਸੀਂ ਅਗਰ ਇਸ ਚੀਜ਼ ਨੂੰ ਨਾ ਇੱਕ ਮਹੀਨਾ ਵਰਤ ਲਿਆ ਤਾਂ ਦੇਖਿਓ ਤੁਹਾਡਾ ਵਜ਼ਨ ਵੀ ਕਿੰਨਾ ਘਟ ਜਾਏਗਾ। ਕਮ ਸੇ ਕਮ ਮੈਂ ਉਮੀਦ ਕਰਦੀ ਹਾਂ ਕਿ ਪੰਜ ਛੇ ਕਿਲੋ ਵਜ਼ਨ ਤਾਂ ਤੁਹਾਡਾ ਜ਼ਰੂਰ ਘਟੇਗਾ ਹੀ ਘਟੇਗਾ, ਅਗਰ ਤੁਸੀਂ ਇਹਨੂੰ ਡੇਲੀ ਰੂਟੀਨ ਦੇ ਵਿੱਚ ਚੀਜ਼ ਨੂੰ ਵਰਤੋਗੇ। ਤੇ ਦੂਸਰੀ ਚੀਜ਼, ਇਹਨੂੰ ਬਣਾਉਣਾ ਕਿਵੇਂ ਹੈ, ਕੀ ਚੀਜ਼ ਹੈ ਇਹ, ਮੈਂ ਤੁਹਾਨੂੰ ਸਾਰਾ ਦੱਸੂੰਗੀ। ਇਹਨੂੰ ਮੈਂ ਸਵੇਰੇ ਮਤਲਬ ਕਿ ਸ਼ਾਮ ਨੂੰ ਬਣਾ ਕੇ ਰੱਖ ਦਿੰਦੀ ਹਾਂ, ਸਵੇਰੇ ਪੀ ਲੈਂਦੇ ਹਾਂ, ਸਵੇਰੇ ਬਣਾ ਕੇ ਰੱਖ ਦਿੰਦੀ ਹਾਂ, ਸ਼ਾਮ ਨੂੰ ਪੀ ਲੈਂਦੇ ਹਾਂ। ਇਦਾਂ ਹੈ ਨਾ, ਇਹ ਚੀਜ਼ ਡੇਲੀ ਤੁਸੀਂ ਬਸ ਬਣਾ ਕੇ ਰੱਖਣੀ ਹੈ ਆਪਣੇ ਟੇਬਲ ਤੇ ਕਿਚਨ ਦੇ ਵਿੱਚ, ਤਾਂ ਹੋਰ ਕੋਈ ਪ੍ਰੋਬਲਮ ਨਹੀਂ। ਇਹਦੇ ਵਿੱਚ ਪਾਉਣਾ ਕੀ ਹੈ ਮੈਂ ਤੁਹਾਨੂੰ ਸਾਰੀ ਚੀਜ਼ ਦੱਸਦੀ ਹਾਂ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਇੱਕ ਆਪਾਂ ਨੇ ਪੀਣੀ ਹੈਗੀ ਚਾਹ। ਦੇਖੋ ਚਾਹ ਦੇ ਜਿਹੜੇ ਸ਼ੌਕੀਨ ਪੰਜਾਬੀ ਨੇ ਨਾ, ਬਹੁਤ ਜ਼ਿਆਦਾ ਸ਼ੌਕੀਨ ਨੇ। ਚਾਹ ਕਿਵੇਂ ਪੀਣੀ ਹੈ ਜਿਹੜੀ ਕਿ ਤੁਹਾਨੂੰ ਇਹ ਵੀ ਹੈ ਨਾ ਮਤਲਬ ਕਿ ਫਾਇਦਾ ਦੇਵੇ ਹੈ ਨਾ, ਨੁਕਸਾਨ ਦੀ ਜਗ੍ਹਾ। ਜਿਵੇਂ ਕਹਿੰਦੇ ਨੇ ਵੀ ਚਾਹ ਪੀ ਕੇ ਤੇਜ਼ਾਬ ਬਣ ਗਿਆ, ਪਰ ਆਪਾਂ ਨੂੰ ਆਦਤ ਹੈ ਨਾ, ਕੀ ਕਰਦੇ ਹੋ, ਚਾਹ ਪੀਂਦੇ ਆ, ਸਵੇਰੇ ਉੱਠੇ ਹਾਂ ਚਾਹ ਪੀਂਦੇ ਆ, ਕੰਮ ਕਰਦੇ ਆ, ਉਹ ਦੋ ਬੈਠ ਬੈਠ ਕੇ ਗੱਲਾਂ ਮਾਰਾਂਗੇ, ਚਾਹ ਕਰ ਲਿਆ ਹਨਾ। ਵੀ ਇਹ ਨਾ ਚਾਹ ਪੰਜਾਬੀਆਂ ਦੀ ਇੱਕ ਆਦਤ ਬਣ ਚੁੱਕੀ ਹੈਗੀ, ਨਾ ਸਵੇਰ ਦੇਖਣ, ਨਾ ਦੁਪਹਿਰ ਦੇਖਣ, ਨਾ ਸ਼ਾਮ ਦੇਖਣ। ਚਲੋ ਆਪਾਂ ਤੁਹਾਡੀ ਇਹ ਆਦਤ ਵੀ ਨਹੀਂ ਛਡਾਉਂਦੇ ਹੈਗੇ ਹਨਾ। ਤੇ ਆਓ ਆਪਾਂ ਸਭ ਤੋਂ ਪਹਿਲਾਂ ਕੀ ਕਰਨਾ ਹੈ, ਸਭ ਤੋਂ ਪਹਿਲਾਂ ਆਪਾਂ ਨੇ ਇਦਾਂ ਦਾ ਇੱਕ ਕੰਚ ਦਾ ਭਾਂਡਾ ਲੈਣਾ ਹੈ। ਇਹਦੇ ਵਾਸਤੇ ਆਪਾਂ ਤਾਂਬੇ ਦਾ, ਪਿੱਤਲ ਦਾ ਕੋਈ ਬਰਤਨ ਨਹੀਂ ਲੈਣਾ, ਕੱਚ ਦਾ ਹੀ ਭਾਂਡਾ ਲੈਣਾ ਹੈਗਾ। ਚਾਹੇ ਤੁਸੀਂ ਕੋਈ ਬੋਤਲ ਲੈ ਲਓ, ਚਾਹੇ ਤੁਸੀਂ ਕੋਈ ਗਲਾਸ ਲੈ ਲਓ, ਅਗਰ ਤੁਹਾਡੇ ਕੋਲ ਹੈ ਨਾ ਇਦਾਂ ਦੀ ਚੀਜ਼ ਨਹੀਂ ਹੈਗੀ ਤਾਂ ਤੁਸੀਂ ਜੱਗ ਲੈ ਲਓ। ਤੇ ਜੱਗ ਦੇ ਵਿੱਚ ਆਪਾਂ ਨੇ ਪਾ ਲੈਣਾ ਪਾਣੀ, ਨਾਰਮਲ ਪਾਣੀ ਪਾਉਣਾ ਜਿਹੜਾ ਕਿ ਆਪਣੀ ਨਲ ਟੂਟੀ ਵਗੈਰਾ ਦਾ। ਤੇ ਤੁਹਾਨੂੰ ਇਹ ਚੀਜ਼ ਨਾ ਆਪਣੇ ਮੈਡੀਕਲ ਸਟੋਰਾਂ ਤੋਂ ਵੀ ਮਿਲ ਜੂਗੀ, ਬਹੁਤ ਮਹਿੰਗੀਆਂ ਮਹਿੰਗੀਆਂ ਤੁਹਾਨੂੰ ਇਹਦਾ ਇੱਕ ਬੋਟਲ ਹੈ ਜਿਹੜੀ ਪੰਜ ਸੌ ਐਮ ਐਲ ਦੀ, ਉਹ ਘੱਟੋ ਘੱਟ ਦੋ ਢਾਈ ਸੌ ਰੁਪਏ ਦੀ ਤੁਹਾਨੂੰ ਮਿਲਦੀ ਹੈ। ਇਹਨੂੰ ਡੀਟੌਕਸ ਵਾਟਰ ਕਹਿ ਦਿੰਦੇ ਆ ਨਾ, ਜਿਹੜਾ ਕਿ ਆਪਣੀ ਬਾਡੀ ਨੂੰ ਅੰਦਰੋਂ ਇੰਨਾ ਪਿਉਰੀਫਾਈ ਕਰਦਾ, ਜਿਵੇਂ ਕਿ ਆਪਣੇ ਖੂਨ ਦੇ ਵਿੱਚ ਕੋਈ ਚਰਬੀ ਰਲੀ ਹੁੰਦੀ ਹੈ, ਖੂਨ ਦੇ ਵਿੱਚ ਕੋਈ ਹਲਕੇ ਆਪਾਂ ਕਹਿੰਦੇ ਕੀਟਾਣੂ ਨੇ। ਕਈ ਭੈਣ ਭਰਾ ਮੈਨੂੰ ਬਹੁਤ ਮੈਸੇਜ ਕਰਦੇ ਨੇ, ਦੀਦੀ ਵੈਸੇ ਸਾਡਾ ਸਰੀਰ ਫਿੱਟ ਹੈ ਪਰ ਸਾਡਾ ਪੇਟ ਬਹੁਤ ਵਧਿਆ ਹੋਇਆ। ਤਾਂ ਤੁਸੀਂ ਇਸ ਚੀਜ਼ ਨੂੰ ਹਨਾ ਡੇਲੀ ਲੈਣਾ ਸ਼ੁਰੂ ਕਰੋ, ਨਾਲੇ ਤਾਂ ਤੁਹਾਨੂੰ ਐਨਰਜੀ ਮਹਿਸੂਸ ਹੋਊਗੀ, ਜਿਹੜੀ ਕਿ ਸੁਸਤੀ ਵਗੈਰਾ ਰਹਿੰਦੀ ਹੈ, ਤੁਹਾਡਾ ਕੰਮ ਕਰਨ ਨੂੰ ਮਨ ਕਰੇਗਾ, ਤੇ ਤੁਹਾਡੇ ਕਿਤੇ ਵੀ ਦਰਦ ਵਗੈਰਾ, ਪੇਨ, ਤੇਜ਼ਾਬ, ਗੈਸ ਹਨਾ, ਮੰਨ ਕੇ ਤੁਸੀਂ ਇਹ ਲਾ ਲਓ ਵੀ ਨਿੰਨਿਆਨਵੇਂ ਪਰਸੈਂਟ ਹੈ ਨਾ ਤੁਹਾਡੀਆਂ ਬਿਮਾਰੀਆਂ ਤੇ ਇਸ ਚੀਜ਼ ਨਾਲ ਰਿਕਵਰੀ ਹੋਊਗੀ। ਇਹਨੂੰ ਕਰਨਾ ਕੀ ਹੈ, ਦੇਖੋ ਇਸ ਤਰੀਕੇ ਨਾਲ ਇੱਕ ਜੱਗ ਦੇ ਵਿੱਚ ਆਪਣੇ ਪਾਣੀ ਪਾ ਲੈਣਾ ਤੇ ਇਹਦੇ ਵਿੱਚ ਆਪਣੇ ਪਾਉਣਾ ਕੀ ਕੀ ਹੈਗਾ ਹਨਾ। ਇਹਦੇ ਵਿੱਚ ਆਪਣੇ ਪਾਇਆ ਕੀ ਕੀ ਹੋਇਆ, ਇਹਦੇ ਵਿੱਚ ਆਪਣੇ ਪਾਇਆ ਹੋਇਆ ਦੇਖੋ ਨਿੰਬੂ, ਇੱਕ ਨਿੰਬੂ ਪਾ ਲੈਣਾ ਇਦਾਂ ਦੇ ਜੱਗ ਦੇ ਵਿੱਚ, ਦੋ ਲੀਟਰ ਦਾ ਜੱਗ ਹੈ, ਇਹਦੇ ਵਿੱਚ ਆਪਾਂ ਪਾਵਾਂਗੇ ਇੱਕ ਨਿੰਬੂ, ਉਹਦੇ ਚਾਰ ਪੀਸ ਕੱਟ ਲਓ ਚਾਹੇ ਪੰਜ ਪੀਸ ਕੱਟ ਲਓ, ਤੁਸੀਂ ਇਹਦੇ ਵਿੱਚ ਪਾ ਲਓਗੇ। ਤੇ ਉਸ ਤੋਂ ਬਾਅਦ ਅਗਲੀ ਚੀਜ਼ ਹੈਗੀ ਖੀਰਾ। ਖੀਰੇ ਦੇ ਆਪਾਂ ਛੇ ਸੱਤ ਪੀਸ ਕੱਟ ਲੈਣੇ ਨੇ, ਉਹ ਆਪਣੇ ਦੋ ਲੀਟਰ ਦੇ ਵਿੱਚ ਪਾਉਣੇ ਨੇ। ਅਗਰ ਤੁਸੀਂ ਇੱਕ ਗਲਾਸ ਦੇ ਵਿੱਚ ਬਣਾ ਰਹੇ ਹੋ ਤਾਂ ਤੁਸੀਂ ਇੱਕ ਪੀਸ ਖੀਰੇ ਦਾ ਪਾ ਲਓ ਤੇ ਇੱਕ ਪੀਸ ਨਿੰਬੂ ਦਾ ਪਾ ਲਓ। ਤੇ ਚਾਰ ਆਪਾਂ ਹਰੀਆਂ ਇਲਾਇਚੀਆਂ ਪਾਉਣੀਆਂ ਨੇ ਤੇ ਪੁਦੀਨੇ ਦੇ ਪੱਤੇ ਪਾਉਣੇ ਆ। ਤੁਲਸੀ ਹੈਗੀ ਤਾਂ ਤੁਹਾਡੇ ਕੋਲ ਤੁਲਸੀ ਦੇ ਵੀ ਪਾ ਲਓ, ਪੁਦੀਨੇ ਦੇ ਤੁਸੀਂ ਦਸ, ਪੰਦਰਾਂ, ਵੀਹ, ਚਾਲੀ ਪੱਤੇ ਜਿੰਨੇ ਪਾਉਣੇ ਨੇ ਪਾ ਸਕਦੇ ਹੋਗੇ। ਤੁਲਸੀ ਪਾ ਲਓ ਤੇ ਇੱਕ ਪੀਸ ਇੰਨਾ ਕੁ ਨਾ ਅਦਰਕ ਦਾ ਪਾਉਣਾ। ਅਗਰ ਤੁਸੀਂ ਗਲਾਸ ਦਾ ਬਣਾ ਰਹੇ ਹੋ ਤਾਂ ਥੋੜਾ ਪਾ ਲਓ, ਅਗਰ ਤੁਸੀਂ ਜੱਗ ਬਣਾ ਰਹੇ ਹੋ ਤਾਂ ਦੋ ਪੀਸ ਵੀ ਇਹਦੇ ਵਿੱਚ ਪਾ ਸਕਦੇ ਹੋਗੇ। ਤੇ ਦੋ ਪੀਸ ਮੈਂ ਇਹਦੇ ਵਿੱਚ ਪਾਏ ਨੇ ਚੁਕੰਦਰ ਦੇ, ਤਾਈਓ ਇਹ ਲਾਲ ਲਾਲ ਕਲਰ ਹੋ ਰਿਹਾ ਨਾ ਚੁਕੰਦਰ ਦੇ। ਚੁਕੰਦਰ ਹੈ ਜਿਹੜਾ ਨਾ ਤੁਹਾਡੀ ਜਿਹੜੀ ਕਬਜ਼ ਦੀ ਪ੍ਰੋਬਲਮ ਹੈਗੀ ਉਹਨੂੰ ਠੀਕ ਕਰੇਗਾ। ਕਬਜ਼ ਠੀਕ ਹੋਊਗੀ ਤਾਂ ਤੁਹਾਡਾ ਪੇਟ ਆਪਣੇ ਆਪ ਹੀ ਘਟਣ ਲੱਗ ਜਾਏਗਾ। ਤੁਹਾਨੂੰ ਕੋਈ ਅੰਗਰੇਜ਼ੀ ਦਵਾਈ ਲੈਣ ਦੀ ਲੋੜ ਨਹੀਂ, ਕੋਈ ਹੈਮੋਪੈਥੀ ਲੈਣ ਦੀ ਲੋੜ ਨਹੀਂ, ਕੋਈ ਆਯੁਰਵੈਦਿਕ ਦੀ ਲੈਣ ਦੀ। ਦੇਖੋ, ਗੱਲਾਂ ਨਹੀਂ ਹੈਗੀਆਂ, ਤੁਸੀਂ ਇੱਕ ਮਹੀਨਾ ਵਰਤ ਕੇ ਦੇਖ ਲਿਓ, ਤੁਹਾਨੂੰ ਨਾ ਹਨਾ ਫਰਕ ਪਿਆ ਤਾਂ ਤੁਸੀਂ ਮੈਨੂੰ ਕਹਿ ਦਿਓ ਵੀ ਦੀਦੀ ਸਾਨੂੰ ਨਹੀਂ ਫਰਕ ਹੈਗਾ। ਇਸ ਚੀਜ਼ ਨੂੰ ਮੈਂ ਪਹਿਲਾਂ ਆਪਣੇ ਘਰ ਦੇ ਵਿੱਚ ਇਸਤੇਮਾਲ ਕੀਤਾ ਹੈ ਨਾ, ਆਪਣੇ ਹਸਬੈਂਡ ਤੇ ਆਪਣੀ ਮੰਮੀ ਦੇ। ਮੈਂ ਤੁਹਾਨੂੰ ਉਹਨਾਂ ਦੀ ਕਿਤੇ ਇੰਟਰਵਿਊ ਵੀ ਕਰਵਾ ਦੂੰਗੀ ਹੈ ਨਾ। ਵੈਸੇ ਮੇਰੇ ਹਸਬੈਂਡ ਜੀ ਥੋੜਾ ਜਿਹਾ ਇਦਾਂ ਵੀ ਬੋਲਣ ਦੇ ਵਿੱਚ ਥੋੜਾ ਜਿਹਾ ਇਦਾਂ ਹੋ ਜਾਂਦਾ ਵੀ ਨਹੀਂ ਛੱਡ ਹਨਾ, ਮੈਂ ਕਿਤੇ ਫੇਰ ਉਹ ਕਰੂੰਗਾ, ਤੇ ਮੈਂ ਤੁਹਾਨੂੰ ਉਹਨਾਂ ਦੇ ਨਾਲ ਵੀ ਮਿਲਵਾ ਦੂੰਗੀ ਵੀ ਕਿੰਨਾ ਉਹਨਾਂ ਨੂੰ ਇਸ ਚੀਜ਼ ਨਾਲ ਫਰਕ ਹੈਗਾ। ਕਿਉਂਕਿ ਇਹਦੇ ਵਿੱਚ ਜਿਹੜੀ ਨਿੰਬੂ ਹੈ, ਨਿੰਬੂ ਵੀ ਤੁਹਾਨੂੰ ਪਤਾ ਹੈ ਵੀ ਜਿਹੜੀ ਆਪਣੀ weight ਮਤਲਬ ਕਿ ਅੰਦਰ ਜਿਹੜੀ ਚਰਬੀ ਹੈ, ਆਪਣੇ ਵਿਸ਼ੈਲ ਕੀਟਾਣੂ ਨੇ ਹਨਾ ਅੰਦਰ, ਤੇ ਬਹੁਤ ਜ਼ਿਆਦਾ ਹਨਾ ਆਪਣਾ ਬੈਨੀਫਿਟ ਹੈ ਨਿੰਬੂ ਦਾ। ਅਗਰ ਤੁਸੀਂ ਸਲਾਦ ਦੇ ਉੱਪਰ ਪਾ ਕੇ ਖਾਂਦੇ ਹੋ, ਦਾਲ ਸਬਜ਼ੀ ਦੇ ਵਿੱਚ ਪਾ ਕੇ ਖਾ ਲੈਂਦੇ ਹੋ, ਜਾਂ ਅੱਧਾ ਨਿੰਬੂ, ਮੈਂ ਪਹਿਲਾਂ ਵੀ ਦੱਸਿਆ ਤੁਹਾਨੂੰ ਆਪਣੀ ਸਾਰੀਆਂ ਵੀਡੀਓ ਦੇ ਵਿੱਚ, ਅੱਧਾ ਨਿੰਬੂ ਖਾਲੀ ਪੇਟ ਪਾਣੀ ਦੇ ਵਿੱਚ ਨਿਚੋੜ ਕੇ ਤੁਸੀਂ ਪੀ ਲਓ। ਉਹਦੇ ਵਿੱਚ ਤੁਸੀਂ ਨਮਕ ਜਾਂ ਆਪਣੀ ਕਾਲੀ ਮਿਰਚ ਕੁਛ ਇਦਾਂ ਦੀਆਂ ਚੀਜ਼ਾਂ ਨਹੀਂ ਪਾਉਣੀਆਂ, ਸਿਰਫ ਅੱਧਾ ਨਿੰਬੂ ਪਾਉਣਾ, ਮਿੱਠਾ ਵੀ ਨਹੀਂ ਪਾਉਣਾ ਹੈਗਾ। ਤਾਂ ਤੁਸੀਂ ਇਸੇ ਚੀਜ਼ ਨਾਲ ਆਪਣਾ ਵਜ਼ਨ ਕੰਟਰੋਲ ਕਰ ਸਕਦੇ ਹੋ, ਨਾਲੇ ਤੁਹਾਨੂੰ ਐਨਰਜੀ ਦੇਖੋ ਕਿੰਨੀ ਆਊਗੀ। ਤੇ ਆਪਣੇ ਇਹਦੇ ਵਿੱਚ ਹੋ ਗਏ ਦੇਖੋ ਨਿੰਬੂ, ਅਦਰਕ, ਖੀਰਾ, ਪੁਦੀਨਾ ਤੇ ਤੁਲਸੀ ਤੇ ਪੁਦੀਨਾ ਤੁਸੀਂ ਪਾ ਸਕਦੇ ਹੋ ਦੋਨੇ। ਥੋੜਾ ਜਿਹਾ ਹਨਾ ਇਹਦੇ ਵਿੱਚ ਪਾਇਆ ਹਰਾ ਧਨੀਆ ਤੇ ਚਾਰ ਜਾਂ ਪੰਜ ਆਪਾਂ ਪਾਈਆਂ ਨੇ ਇਹਦੇ ਵਿੱਚ ਹਰੀਆਂ ਇਲਾਇਚੀਆਂ। ਤੁਸੀਂ ਗਲਾਸ ਦੇ ਵਿੱਚ ਤਾਂ ਇੱਕ ਪਾ ਲਓ ਜਾਂ ਦੋ ਪਾ ਲਓ, ਤੇ ਤੁਸੀਂ ਚਾਹੁੰਦੇ ਹੋ ਤਾਂ ਤੁਸੀਂ ਇਹਦੇ ਵਿੱਚ ਇੱਕ ਚਮਚ ਸੌਂਫ ਦਾ ਵੀ ਪਾ ਸਕਦੇ ਹੋ। ਦੇਖੋ ਕਈ ਮੈਂ ਦੇਖਿਆ ਨਾ, ਕਹਿੰਦੇ ਨਕਲ ਵੀ ਕਹਿੰਦੇ ਅਕਲ ਨਾਲ ਹੁੰਦੀ ਆ ਹਨਾ। ਮੈਂ ਕਈ ਵੀਡੀਓ ਦੇਖੇ ਨੇ ਨਾ, ਉਹ ਕੱਦੂ ਪਾਈ ਜਾਂਦੇ ਆ ਇਹਦੇ ਵਿੱਚ ਕੱਟ-ਕੱਟ ਕੇ, ਪਰ ਕੱਦੂ ਇਹਦੇ ਵਿੱਚ ਨਹੀਂ ਪੈਂਦਾ, ਜਿਹਨੂੰ ਆਪਾਂ ਘੀਆ ਕਹਿ ਦਿੰਦੇ ਆ, ਉਹ ਇਹਦੇ ਵਿੱਚ ਨਹੀਂ ਪੈਂਦਾ ਹੈਗਾ। ਉਹਦਾ ਤੁਸੀਂ ਨਾ ਜੂਸ ਬਣਾ ਕੇ ਪੀ ਸਕਦੇ ਹੋ। ਉਹ ਤੁਹਾਡੇ ਜਿਵੇਂ ਆਪਾਂ ਨੂੰ ਹਾਰਟ ਦੀ ਪ੍ਰੋਬਲਮ ਹੈ ਜਾਂ ਕੋਈ ਆਪਾਂ ਨੂੰ ਲੀਵਰ ਦੀ ਪ੍ਰੋਬਲਮ ਹੈ ਜਾਂ ਆਪਾਂ ਨੂੰ ਕੋਈ ਵੀ ਇਦਾਂ ਦੀ, ਉਹਦੇ ਵਾਸਤੇ ਤੁਸੀਂ ਲੈ ਸਕਦੇ ਹੋ, ਪਰ ਕੱਦੂ ਡੀਟੌਕਸ ਵਾਟਰ ਦੇ ਵਿੱਚ ਨਹੀਂ ਪੈਂਦਾ। ਤਾਂ ਹੁਣ ਇਹਦੇ ਵਿੱਚ ਹੋਰ ਕੋਈ ਨਮਕ, ਮਿੱਠਾ ਹੋਰ ਕੁਝ ਨਹੀਂ ਪਾਉਣਾ। ਇਹਨੂੰ ਤੁਸੀਂ ਨੇ ਸ਼ਾਮ ਨੂੰ ਇਦਾਂ ਬਣਾ ਪਾ ਕੇ ਸਾਰਾ ਕੁਝ ਰੱਖ ਦੇਣਾ। ਸਵੇਰੇ ਤੁਸੀਂ ਜਦੋਂ ਉੱਠੋਗੇ ਨਾ ਖਾਲੀ ਪੇਟ, ਤਾਂ ਤੁਸੀਂ ਇਹਦਾ ਇੱਕ ਗਲਾਸ ਪੀ ਲੈਣਾ। ਇੱਕ ਗਲਾਸ ਜਿਵੇਂ ਕਿ ਛੋਟਾ ਵਾਲਾ ਹਨਾ, ਇਹ ਨਹੀਂ ਹੈਗਾ ਵੀ ਆਪਾਂ ਨੇ ਉਹ ਕਰਨਾ। ਤੇ ਉਸ ਤੋਂ ਬਾਅਦ ਫੇਰ ਫੇਰ ਤੁਸੀਂ ਹਨਾ ਇਹਦੇ ਵਿੱਚ ਪਾਣੀ ਪਾ ਦੇਣਾ। ਜਿਵੇਂ ਹੁਣ ਆਪਾਂ ਨੇ ਇਹ ਕੱਢ ਲਿਆ, ਤੁਸੀਂ ਇੰਨਾ ਕੁ ਲੈ ਲਓ ਅਗਰ ਤੁਸੀਂ ਪੂਰਾ ਗਲਾਸ ਨਹੀਂ ਪੀ ਸਕਦੇ। ਤਾਂ ਆਪਾਂ ਜਦੋਂ ਇਹਦੇ ਵਿੱਚੋਂ ਹਨਾ ਇੱਕ ਗਲਾਸ ਪਾਣੀ ਦਾ ਕੱਢ ਲਿਆ, ਤਾਂ ਇੱਕ ਗਲਾਸ ਦੂਸਰਾ ਸਿੰਪਲ ਪਾਣੀ ਦਾ ਫੇਰ ਇਹਦੇ ਵਿੱਚ ਪਾ ਦਿਓ। ਤੇ ਹੁਣ ਆਪਾਂ ਇਹਨੂੰ ਪੀਣਾ ਕਿਵੇਂ ਆ? ਕੋਸ਼ਿਸ਼ ਕਰਿਓ ਕਿ ਜਿਹੜੇ ਭੈਣ ਭਰਾ ਪੈਰਾਂ ਭਰ ਬੈਠ ਸਕਦੇ ਆ, ਤਾਂ ਪੈਰਾਂ ਭਰ ਬੈਠ ਕੇ ਇਹਨਾਂ ਨੂੰ ਇੱਕ ਘੁੱਟ ਭਰ ਲਈ, ਥੋੜਾ ਜਿਹਾ ਰੈਸਟ, ਫਿਰ ਇੱਕ ਘੁੱਟ ਭਰ ਲਈ, ਫਿਰ ਥੋੜਾ ਜਿਹਾ ਰੈਸਟ। ਇਸ ਪਾਣੀ ਨੂੰ ਤੁਸੀਂ ਨੇ ਸਾਰਾ ਦਿਨ ਜਦੋਂ ਵੀ ਪਾਣੀ ਪੀਣਾ, ਤੁਹਾਡਾ ਮਨ ਕਰਦਾ ਇੱਕ ਅੱਧੀ ਵਾਰੀ ਨਾਰਮਲ ਪਾਣੀ ਪੀ ਲਓ, ਨਹੀਂ ਤੁਸੀਂ ਇਹੀ ਪਾਣੀ ਪੀਓ। ਜਿਵੇਂ ਆਫਿਸ ਜਾਣਾ ਤਾਂ ਤੁਸੀਂ ਇਹਨੂੰ ਆਪਣੀ ਬੋਟਲ ਵਗੈਰਾ ਦੇ ਵਿੱਚ ਪਾ ਕੇ ਲੈ ਜਾਓ, ਵਾਟਰ ਬੋਟਲ ਦੇ ਵਿੱਚ ਪਾ ਕੇ ਲੈ ਜਾਓ। ਤੁਸੀਂ ਹੈਰਾਨ ਰਹਿ ਜਾਓਗੇ ਇਹਦੇ ਰਿਜ਼ਲਟ ਦੇਖ ਕੇ। ਤੁਹਾਡੀ ਕਬਜ਼, ਪੇਟ ਗੈਸ, ਬਦਹਜ਼ਮੀ ਤੇ ਵਜਨ ਜਿਹੜਾ ਤੁਹਾਡਾ ਪੇਟ ਵਧਿਆ ਹੋਇਆ ਨਾ, ਇੱਕ ਮਹੀਨੇ ਦੇ ਵਿੱਚ ਨਾ ਉਸ ਨੂੰ ਫਰਕ ਪਿਆ ਤਾਂ ਤੁਸੀਂ ਮੈਨੂੰ ਕਹਿ ਦਿਓ ਦੀਦੀ ਵੀ ਤੁਹਾਡੀ ਵੀਡੀਓ ਝੂਠੀ ਸੀ। ਤੇ ਅਗਲੀ ਚੀਜ਼ ਅਗਲੀ ਚੀਜ਼ ਹੈ ਜਿਹੜੀ ਕਿ ਆਪਣੀ ਚਾਹ। ਚਾਹ ਨੂੰ ਵੀ ਆਪਾਂ ਜ਼ਹਿਰ ਤੋਂ ਅੰਮ੍ਰਿਤ ਕਿਵੇਂ ਬਣਾ ਸਕਦੇ ਹਾਂ, ਹਨਾ? ਸਿਰਫ ਤੁਹਾਨੂੰ ਕੀ ਚਾਹੀਦਾ, ਇੱਕ ਚੁਟਕੀ ਹੈ ਨਾ, ਜਿਹੜੀ ਚੀਜ਼ ਹੈਗੀ ਆਪਾਂ ਨੂੰ ਚਾਹੀਦੀ ਹੈ ਸੌਂਫ। ਸੌਂਫ ਦੇ ਵਿੱਚ ਜਿਹੜਾ ਕਿ ਆਪਣੀ ਚਰਬੀ ਨੂੰ ਪਿਘਲਾਉਣ ਦੇ ਨਾ ਬਹੁਤ ਜ਼ਿਆਦਾ ਤੱਤ ਪਾਏ ਜਾਂਦੇ ਨੇ। ਸੌਂਫ ਕਬਜ਼ ਵਾਸਤੇ ਵੀ ਬਹੁਤ ਚੰਗੀ ਹੈ। ਸੌਂਫ ਦੇ ਵਿੱਚ ਇਹਦੀ ਤਸੀਰ ਠੰਡੀ ਹੁੰਦੀ ਹੈ, ਜਿਵੇਂ ਕਿ ਆਪਾਂ ਨੂੰ ਲੂ ਵਗੈਰਾ, ਗਰਮੀ ਵਗੈਰਾ ਲੱਗਦੀ ਹੈ ਤਾਂ ਉਹਦੇ ਵਾਸਤੇ ਵੀ ਬਹੁਤ ਜ਼ਿਆਦਾ ਬੈਨੀਫਿਟ ਨੇ ਇਹਦੇ। ਜਿਨ੍ਹਾਂ ਭੈਣ ਭਰਾਵਾਂ ਨੂੰ ਤੇਜ਼ਾਬ ਬਣਦਾ, ਉਹ ਸੌਂਫ ਤੇ ਧਾਗਾ ਮਿਸਰੀ ਨੂੰ ਪੀਸ ਕੇ ਰੱਖ ਲਓ, ਥੋੜੀ ਜਿਹੀ ਵਿੱਚ ਅਜਵਾਇਣ ਪਾ ਲਓ। ਖਾਣਾ ਖਾਣ ਤੋਂ ਤਿੰਨ ਮਤਲਬ ਕਿ ਬਾਅਦ ਦੇ ਵਿੱਚ ਅੱਧਾ ਚਮਚ ਤੁਸੀਂ ਸਵੇਰੇ, ਦੁਪਹਿਰੇ, ਸ਼ਾਮ ਲੈਣ ਲੱਗ ਜਾਓ, ਤੁਹਾਡਾ ਕਦੇ ਤੇਜ਼ਾਬ ਨਹੀਂ ਬਣੇਗਾ। ਤੇ ਹੁਣ ਚਾਹ ਦੇ ਵਿੱਚ ਆਪਾਂ ਨੂੰ ਕਿਵੇਂ ਕਰਨਾ? ਕਈ ਕਹਿਣਗੇ ਵੀ ਭੈਣੇ ਅਸੀਂ ਤਾਂ ਚਾਹ ਦੇ ਵਿੱਚ ਨਾ ਸੌਂਫ ਇਲਾਇਚੀ ਪਾਉਣੇ ਆ, ਪਰ ਉਹ ਫਾਇਦਾ ਨਹੀਂ ਕਰਦੀ। ਇਸ ਨੂੰ ਤੁਸੀਂ ਅਲੱਗ ਪੀਸ ਕੇ ਰੱਖਣਾ। ਜਿਵੇਂ ਤੁਸੀਂ ਚਾਹ ਬਣਾ ਲਈ, ਵੈਸੇ ਤਾਂ ਤੁਸੀਂ ਘੱਟ ਦੁੱਧ ਵਾਲੀ ਜਾਂ ਬਲੈਕ ਟੀ ਬਣਾਓ ਤਾਂ ਬਹੁਤ ਜ਼ਿਆਦਾ ਬੈਨੀਫਿਟ ਨੇ। ਅਗਰ ਤੁਸੀਂ ਦੁੱਧ ਵਾਲੀ ਚਾਹ ਪੀਣੀ ਪਸੰਦ ਕਰਦੇ ਹੋ ਤਾਂ ਥੋੜਾ ਜਿਹਾ ਘੱਟ ਦੁੱਧ ਰੱਖਣਾ ਤੇ ਇਹਨੂੰ ਅਲੱਗ ਪੀਸ ਕੇ ਰੱਖ। ਤੇ ਪਹਿਲਾਂ ਆਪਣੀ ਚਾਹ ਬਣਾ ਲੈਣੀ ਹੈ। ਚਾਹ ਬਣਾ ਕੇ ਉਸ ਤੋਂ ਬਾਅਦ ਇਹਦਾ ਨਾ ਅੱਧਾ ਚਮਚ ਜਿਹੜਾ ਇਹ ਸੌਂਫ ਹੈ ਨਾ ਦਾ ਪਾਊਡਰ ਬਣਾ ਲਓ, ਇਹਦਾ ਅੱਧਾ ਚਮਚ ਤੇ ਥੋੜੀ ਜਿਹੀ ਅਜਵਾਇਣ ਪਾ ਲਓ ਇਹਦੇ ਵਿੱਚ। ਜਿਵੇਂ ਤੁਸੀਂ ਲੈ ਲਓ ਸੌ ਗ੍ਰਾਮ ਸੌਂਫ ਲੈ ਲਈ, ਇਹਦੇ ਵਿੱਚ ਦਸ ਗ੍ਰਾਮ ਤੁਸੀਂ ਅਜਵਾਇਣ ਪਾ ਲਓ। ਫਿਰ ਇਹਦਾ ਇਸ ਤਰੀਕੇ ਨਾਲ ਨਾ ਅੱਧਾ ਚਮਚ ਆਪਣੀ ਚਾਹ ਦੇ ਵਿੱਚ ਪਾ ਕੇ ਪੀਣ ਲੱਗ ਜਾਓ। ਨਾਲ ਤਾਂ ਤੁਹਾਡੀ ਪੇਟ ਦੀਆਂ ਸਾਰੀਆਂ ਬਿਮਾਰੀਆਂ ਠੀਕ, ਨਾਲੇ ਤੁਹਾਡਾ ਵਜ਼ਨ ਘਟੂਗਾ, ਨਾਲੇ ਤੁਹਾਡੀ ਕਬਜ਼ ਦੀ ਪ੍ਰੋਬਲਮ ਠੀਕ ਹੋਊਗੀ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਇਦਾਂ ਦਾ ਹੀ ਹੈ ਨਾ, ਕਿਸੇ ਵੀ ਚੀਜ਼ ਦੇ ਤੁਹਾਨੂੰ ਨਾ ਪਤਾ ਲੱਗਿਆ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਵੀ ਪੁੱਛ ਸਕਦੇ ਹੋ। ਤੇ ਵਜ਼ਨ ਘਟਾਉਣ ਦਾ ਮੈਂ ਗਾਰੰਟੀ ਲੈਣੀ ਆ ਕਿ ਤੁਹਾਡਾ ਵਜ਼ਨ ਨਾ ਘਟੇ ਤਾਂ ਤੁਸੀਂ ਮੈਨੂੰ ਹਨਾ ਕਹਿ ਦਿਓ। ਇੱਕ ਮੈਂ ਵੀਡੀਓ ਹੋਰ ਦੇਖੀ ਹੈ ਕਿ ਜਿਹੜੀ ਕਿ ਬੇਹੀ ਰੋਟੀ ਦੇ ਨਾਲ ਵਜ਼ਨ ਘਟਾਉਣਾ, ਦੇਖੋ ਉਹਦੇ ਨਾਲ ਵਜ਼ਨ ਨਹੀਂ ਘਟਦਾ। ਵਜ਼ਨ ਸਗੋਂ ਬੇਹੀ ਰੋਟੀ ਅਗਰ ਆਪਾਂ ਖਾਵਾਂਗੇ ਨਾ ਤਾਂ ਉਹਦੇ ਨਾਲ weight ਤੁਹਾਡਾ ਵਧੇਗਾ, ਘਟੇਗਾ ਨਹੀਂ। ਇਹ ਮੈਂ ਤੁਹਾਨੂੰ ਕਿਤੇ ਬਾਅਦ ਦੇ ਵਿੱਚ ਵੀਡੀਓ ਪਾਉਂਗੀ। ਤਾਂ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਸਬਸਕ੍ਰਾਈਬ ਕਰ ਲੈਣਾ ਤੇ ਆਪਣਾ ਦੂਸਰਾ channel Kiran cooking and stitching, please ਉਹਨੂੰ ਵੀ ਸਬਸਕ੍ਰਾਈਬ ਕਰ ਲਓ। ਅੱਜ ਮੈਂ ਉੱਤੇ ਵੀਡੀਓ ਪਾਈ ਹੈ, ਤੁਸੀਂ ਉਹ ਦੇਖਣਾ। ਤਾਂ ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।